ਫਿਰ ਲੈ ਕੇ ਆਏ ਹਾਂ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਘਰੇਲੂ ਰਿਸ਼ਤੇ ਔਰ ਵੈਲ ਸੈਟਲਡ ਇੰਡੀਆ ਔਰ ਫੋਰਨ ਦੇ ਲੜਕਿਆਂ ਦੇ ਰਿਸ਼ਤੇ ਜੀ। ਸੋ ਐਂਡ ਤੱਕ ਬਣੇ ਰਹਿਣਾ, ਸ਼ਾਇਦ ਐਂਡ ਵਾਲੀ ਲੜਕੀ ਦੀ ਤੁਹਾਨੂੰ ਪ੍ਰੋਫਾਈਲ ਪਸੰਦ ਆਵੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਟਸ਼ਨ ਕੌਰ ਜੀ। ਇੱਥੇ ਪਾਈ ਜਾਂਦੀ ਹੈ ਰਿਸ਼ਤਿਆਂ ਦੀ ਐਡ। ਜੇਕਰ ਤੁਸੀਂ ਵੀ ਐਡ ਲਗਵਾਉਣਾ ਚਾਹੁੰਦੇ ਹੋ ਤੇ ਦਿੱਤੇ WhatsApp number ਤੇ ਸੰਪਰਕ ਕਰ ਸਕਦੇ ਹੋ ਵਾਹਿਗੁਰੂ ਜੀ। ਤੁਹਾਨੂੰ ਐਡ ਪਾਉਣ ਦੀ ਪ੍ਰਕਿਰਿਆ ਦੱਸ ਦਿੱਤੀ ਜਾਵੇਗੀ। ਸਾਡੇ ਚੈਨਲ ਤੇ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਵਿੱਚ ਪਾਈ ਜਾਂਦੀ ਹੈ ਔਰ ਤੁਸੀਂ ਵੀ ਬਹੁਤ ਈਜ਼ੀ ਮੈਥਡ ਨਾਲ ਘਰ ਬੈਠ ਕੇ ਆਪਣੇ ਰਿਸ਼ਤੇ ਦੀ ਐਡ ਬਹੁਤ ਆਸਾਨ ਤਰੀਕੇ ਨਾਲ ਲਗਵਾ ਸਕਦੇ ਹੋ। ਕਰਨਾ ਕੀ ਉਹਦੇ ਲਈ ਪਤਾ? WhatsApp ਕਰੋ ਵਾਹਿਗੁਰੂ ਜੀ। ਔਰ ਮੇਰਾ ਇੱਕੋ ਹੀ ਨੰਬਰ ਹੈ ਵਾਹਿਗੁਰੂ ਜੀ, ਜੋ ਸਕਰੀਨ ਤੇ ਚੱਲਦਾ ਪਿਆ, 6280594858। ਇਸ ਤੋਂ ਇਲਾਵਾ ਮੇਰਾ ਹੋਰ ਕੋਈ ਨੰਬਰ ਨਹੀਂ ਹੈ ਵਾਹਿਗੁਰੂ ਜੀ। ਔਰ ਜਿਹੜੇ ਤੇ ਨਵੇਂ ਹੋ, ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਜਦੋਂ ਵੀ ਲੇਟੈਸਟ ਵੀਡੀਓ ਆਵੇ, ਤੁਹਾਨੂੰ ਉਹਦਾ ਨੋਟੀਫਿਕੇਸ਼ਨ ਤੁਹਾਡੀ ਸਕਰੀਨ ਉੱਤੇ ਸਭ ਤੋਂ ਪਹਿਲੇ ਆ ਸਕੇ। ਔਰ ਵਾਹਿਗੁਰੂ ਜੀ, ਮੇਰੇ ਨਾਲ ਗੱਲ ਕਰਨ ਦਾ ਸਮਾਂ ਸਵੇਰੇ 11 ਤੋਂ 12, ਠੀਕ ਹੈ ਜੀ। ਔਰ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਹੈ, ਸੋ ਐਂਡ ਤੱਕ ਪੂਰੀ ਵੀਡੀਓ ਦੇਖਿਆ ਕਰੋ ਵਾਹਿਗੁਰੂ ਜੀ, ਠੀਕ ਹੈ। ਨਵਾਂ ਫੀਚਰ ਹੈ ਜੀ ਹਾਈਪ ਦਾ, ਹਾਈਪ ਨੂੰ ਪ੍ਰੈਸ ਕਰਕੇ ਆਪਣੇ ਪੁਆਇੰਟ ਜ਼ਰੂਰ ਦਿਆ ਕਰੋ ਔਰ ਵੀਡੀਓ ਨੂੰ ਲਾਈਕ ਕਰਿਆ ਕਰੋ ਜੇ ਪਸੰਦ ਆਂਦੀ ਵਾਹਿਗੁਰੂ ਜੀ। ਦੇਖੋ, ਮੈਂ ਵੀ ਮਿਹਨਤ ਕਰਦੀ ਹਾਂ, ਸੋ ਵਾਹਿਗੁਰੂ ਜੀ ਪਲੀਜ਼ ਮੋਟੀਵੇਟ ਕਰਿਆ ਕਰੋ। ਔਰ ਕਿਹੜੀ ਸਿਟੀ ਤੋਂ ਤੁਸੀਂ ਦੇਖਦੇ ਪਏ ਹੋ, ਕਿਹੋ ਜਿਹਾ ਰਿਸ਼ਤਾ ਚਾਹੁੰਦੇ ਹੋ ਵਾਹਿਗੁਰੂ ਜੀ, ਇਹ ਵੀ ਲਿਖਿਆ ਕਰੋ ਤਾਂ ਕਿ ਮੈਂ ਨੈਕਸਟ ਰਿਸ਼ਤਾ ਉਹੋ ਜਿਹਾ ਲੈ ਕੇ ਆ ਸਕਾਂ। ਸੋ ਵਾਹਿਗੁਰੂ ਜੀ, ਤੁਸੀਂ ਵੀ ਕੋਆਪਰੇਟ ਕਰਿਆ ਕਰੋ, ਠੀਕ ਹੈ। ਔਰ ਵਾਹਿਗੁਰੂ ਜੀ ਤੇ ਰਾਮ ਰਾਮ ਜੀ ਲਿਖਣਾ ਬਿਲਕੁਲ ਵੀ ਨਾ ਭੁੱਲਿਆ ਕਰੋ, ਕਿਉਂਕਿ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੁੰਦੀ ਹੈ। ਜਦੋਂ ਹਰ ਕੰਮ ਦੀ ਸ਼ੁਰੂਆਤ ਪਰਮਾਤਮਾ ਦੇ ਨਾਮ ਤੋਂ ਹੋਗੀ, ਤਾਂ ਸਾਰੇ ਕੰਮ ਆਪੇ ਹੀ ਬਣ ਜਾਂਦੇ ਆ ਵਾਹਿਗੁਰੂ ਜੀ, ਠੀਕ ਹੈ ਜੀ। ਸੋ ਵਾਹਿਗੁਰੂ ਜੀ, 1000 ਮੁੰਡਿਆਂ ਪਿੱਛੇ ਇੱਕ ਲੜਕੀ ਹੈ, ਸੋ ਪਲੀਜ਼ ਵਾਹਿਗੁਰੂ ਜੀ। ਤੇ ਚਲੋ ਸ਼ੁਰੂਆਤ ਕਰਦੇ ਹਾਂ ਜੀ ਰਿਸ਼ਤਿਆਂ ਦੀ ਫਿਰ।
ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਜੱਟ ਸਿੱਖ ਹੈ ਜੀ, 21 ਸਾਲ ਦੀ ਉਮਰ, 5 ਫੁੱਟ 5 ਹਾਈਟ ਹੈ, ਵੈਸ਼ਨੋ ਪਰਿਵਾਰ ਹੈ ਜੀ, 12ਵੀਂ ਪਾਸ ਹੈ, ਪਿਤਾ ਜੀ ਦੁਬਈ ਦੇ ਵਿੱਚ ਨੇ, ਇੱਕ ਭੈਣ ਤੇ ਇੱਕ ਭਰਾ, ਏਰੀਆ ਜੀ ਗੜ੍ਹਸ਼ੰਕਰ ਨਵਾਂ ਸ਼ਹਿਰ। ਲੜਕਾ ਚਾਹੀਦਾ ਬਾਹਰ ਦਾ, ਠੀਕ ਹੈ, NRI, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਰਿਸ਼ਤਾ ਜੀ ਲੜਕੇ ਦਾ, ਸਰਕਾਰੀ ਨੌਕਰੀ ਕਰਦਾ, ਨਾਮ ਸਿੰਘ ਸਾਹੀ ਨੇ, ਜੱਟ ਸਿੱਖ ਨੇ, 1993 ਦਾ ਜਨਮ, 5 ਫੁੱਟ 11 ਹਾਈਟ ਹੈ, ਏਰੀਆ ਜੀ ਮਲੇਰਕੋਟਲਾ, ਪੜ੍ਹਾਈ 12ਵੀਂ ਪਾਸ, ਸਰਕਾਰੀ ਨੌਕਰੀ ਕਰਦਾ, ਪਿਤਾ ਜੀ ਵੀ ਸਰਕਾਰੀ ਡਰਾਈਵਰ ਨੇ, ਮਾਤਾ ਜੀ ਹੋਮਮੇਕਰ, ਇੱਕ ਭਰਾ ਮੈਰਿਡ ਹੈ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ USA citizen Hindu Khatri ਲੜਕੇ ਦਾ ਜੀ, ਨਾਮ ਕੁਮਾਰ, 1996 ਦਾ ਜਨਮ ਹੈ, 6 ਫੁੱਟ 2 ਹਾਈਟ ਹੈ ਜੀ। ਇਹਨਾਂ ਨੇ ਸਟੱਡੀ ਕੀਤੀ ਕੰਪਿਊਟਰ ਸਾਇੰਸ ਦੇ ਵਿੱਚ ਔਰ ਇਹਨਾਂ ਦਾ ਬਿਜ਼ਨਸ ਹੈ ਜੀ ਮਾਰਕੀਟਿੰਗ ਦਾ, ਠੀਕ ਹੈ, ਆਪਣਾ ਬਿਜ਼ਨਸ ਹੈ ਔਰ ਪੇਰੈਂਟਸ ਦੋਨੋਂ ਜੌਬ ਕਰਦੇ ਹੈ ਜੀ, ਦੋ ਸਿਸਟਰਸ ਨੇ ਜੋ ਮੈਰਿਡ ਨੇ, ਕੈਲੀਫੋਰਨੀਆ ਦੇ ਰਹਿਣ ਵਾਲੇ ਹੈ ਜੀ। ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ ਇਹਨਾਂ ਦੇ ਨਾਲ। ਵਾਹਿਗੁਰੂ ਜੀ, ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਅਰੋੜਾ ਨੇ, 1993 ਦਾ ਜਨਮ, 5 ਫੁੱਟ 8 ਹਾਈਟ ਹੈ ਜੀ, ਬੀਟੈਕ ਕੀਤੀ ਕੰਪਿਊਟਰ ਸਾਇੰਸ ਦੇ ਵਿੱਚ ਔਰ ਬਿਜ਼ਨਸ ਕਰਦੇ ਨੇ। ਮਾਤਾ ਜੀ, ਪਿਤਾ ਜੀ ਤੇ ਇੱਕ ਛੋਟਾ ਭਰਾ ਜੀ ਪਰਿਵਾਰ ਦੇ ਵਿੱਚ, ਉਹ ਵੀ ਬਿਜ਼ਨਸ ਕਰਦੇ ਨੇ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਨੂੰ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ, ਰਿਸ਼ਤਾ ਜੀ ਲੜਕੀ ਦਾ, ਕੌਰ ਹੈ ਜੀ, ਲੜਕੀ ਬਹੁਤ ਸੋਹਣੀ ਹੈ, 1995 ਦਾ ਜਨਮ, ਸੁਨਿਆਰ ਹੈ ਜੀ, 5 ਫੁੱਟ 1 ਹਾਈਟ ਹੈ, ਗ੍ਰੈਜੂਏਸ਼ਨ ਕੀਤੀ ਪਲੱਸ ਮਾਸਟਰ ਡਿਗਰੀ ਕੀਤੀ ਹੈ ਔਰ ਡੀਐਲਐਡ ਕੀਤੀ ਹੋਈ ਹੈ। ਟਿਊਸ਼ਨ ਟੀਚਰ ਨੇ, ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਪਏ ਜੀ। ਪਿਤਾ ਜੀ ਐਗਰੀਕਲਚਰ, ਮਾਤਾ ਜੀ ਹੋਮਮੇਕਰ, ਇੱਕ ਭੈਣ ਤੇ ਇੱਕ ਭਰਾ, ਏਰੀਆ ਬਰਨਾਲਾ। ਲੜਕਾ ਚਾਹੀਦਾ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਠੀਕ ਹੈ ਜੀ। ਔਰ ਐਸਸੀ ਕਾਸਟ ਵਾਲੇ ਬਸ ਸੰਪਰਕ ਨਾ ਕਰਨ ਇਹਨਾਂ ਨੂੰ। ਔਰ ਲੜਕਾ ਚਾਹੀਦਾ ਜੋ ਇਕੱਲਾ ਹੋਵੇ ਔਰ ਠੀਕ ਹੈ, ਵਧੀਆ ਸੈਟਲ ਹੋਵੇ। ਵਾਹਿਗੁਰੂ ਜੀ ਰਿਸ਼ਤਾ ਜੀ ਵੈਲ ਸੈਟਲਡ ਐਡਵੋਕੇਟ ਹੈ ਜੀ ਲੜਕਾ, ਨਾਮ ਹਾਈਟ ਰੱਖਿਆ ਗਿਆ ਕੁਮਾਰ, 1988 ਦਾ ਜਨਮ, 5 ਫੁੱਟ 5 ਹਾਈਟ ਹੈ, ਫਿਰੋਜ਼ਪੁਰ ਦੇ ਰਹਿਣ ਵਾਲੇ ਜੀ, ਕਾਸਟ ਹੈ ਜੀ ਕੁਮਰਾਹਾ ਖੱਤਰੀ, BA LLB ਕੀਤੀ, ਇੰਗਲਿਸ਼ ਪੰਜਾਬੀ ਸਟੈਨੋ ਵੀ ਕੀਤੀ ਹੋਈ, 1 ਸਾਲ ਦਾ ਕੰਪਿਊਟਰ ਡਿਪਲੋਮਾ ਵੀ ਕੀਤਾ ਔਰ ਐਡਵੋਕੇਟ ਨੇ, ਆਲ ਟਾਈਪ ਆਨਲਾਈਨ ਵਰਕ, ਵਧੀਆ ਆਮਦਨ ਹੈ ਜੀ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ ਨੇ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਮੈਰਿਡ ਹੈ ਜੀ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਨਾਲ ਜ਼ਰੂਰ ਸੰਪਰਕ ਕਰਨਾ। ਵਾਹਿਗੁਰੂ ਜੀ ਰਿਸ਼ਤਾ ਜੀ ਹਰਿਆਣੇ ਤੋਂ ਵੈਲ ਸੈਟਲਡ ਲੜਕੇ ਦਾ, ਨਾਮ ਹਾਈਡ ਰੱਖਿਆ ਕਟਾਰੀਆ ਨੇ, 1992 ਦਾ ਜਨਮ, 5 ਫੁੱਟ 9 ਹਾਈਟ ਹੈ, BCom ਕੀਤੀ, plus certified web developer and digital marketing the study ਕੀਤੀ ਹੋਈ ਹੈ। ਬੈਂਕ ਵਿੱਚ ਨੌਕਰੀ ਕਰਦੇ ਪਏ, ਪਲੱਸ ਡਿਜੀਟਲ ਮਾਰਕੀਟਿੰਗ ਦੀ ਵੀ ਵਧੀਆ ਆਮਦਨ ਹੈ ਜੀ। ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ, ਤਿੰਨ ਸਿਸਟਰ, ਇੱਕ ਭਰਾ, ਸਾਰੇ ਮੈਰਿਡ ਹੈ ਜੀ। ਏਰੀਆ ਨਰਵਾਣਾ ਹਰਿਆਣਾ। ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ, ਨਾਲ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਜਲੰਧਰ ਤੋਂ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਬਿਜ਼ਨਸਮੈਨ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਕਾਸਟ ਬੱਲੀ ਹੈ ਔਰ ਪਰਾਸ਼ਰ ਪੰਜਾਬੀ ਨੇ, 6 ਫੁੱਟ ਹਾਈਟ ਹੈ ਜੀ, BCom ਕੀਤੀ, ਪਲੱਸ ਇਹਨਾਂ ਦਾ ਬਿਜ਼ਨਸ ਹੈ ਜੀ manufacturing of transformer and electrical panel and model boxes। ਛੋਟਾ ਭਰਾ PR ਹੈ ਜੀ ਕੈਨੇਡਾ ਦੇ ਵਿੱਚ, ਅਨਮੈਰਿਡ ਹੈ, ਪਿਤਾ ਜੀ ਨੇ ਪਰਿਵਾਰ ਦੇ ਵਿੱਚ, ਏਰੀਆ ਜੀ ਜਲੰਧਰ। ਲੜਕੀ ਚਾਹੀਦੀ ਹੈ ਵਧੀਆ ਹੋਵੇ, ਇਹਨਾਂ ਨੂੰ ਕੋਈ ਕਾਸਟ ਇਸ਼ੂ ਨਹੀਂ ਹੈਗਾ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਬਹੁਤ ਵਧੀਆ ਰਿਸ਼ਤਾ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੀ ਦਾ, ਨਾਮ ਕੌਰ, ਕਾਸਟ ਸੋਨੀ ਸੁਨਿਆਰੇ ਹੈ ਜੀ, ਜਨਮ 2003 ਦਾ, 5 ਫੁੱਟ 5 ਹਾਈਟ ਹੈ, BA ਪਾਸ ਹੈ ਜੀ, ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮ ਮੇਕਰ ਤੇ ਇੱਕ ਭਰਾ, ਏਰੀਆ ਬਠਿੰਡਾ। ਲੜਕਾ ਚਾਹੀਦਾ ਵਧੀਆ ਹੋਵੇ, ਵੈਲ ਸੈਟਲਡ ਹੋਵੇ, ਇੰਡੀਆ ਜਾਂ NRI ਵਾਲੇ ਸੰਪਰਕ ਕਰ ਸਕਦੇ ਜੀ, ਨਾਲ ਪਰਿਵਾਰ ਦਾ ਨੰਬਰ। ਵਾਹਿਗੁਰੂ ਜੀ ਰਿਸ਼ਤਾ ਜੀ ਵੈਰੀ ਵੈਲ ਸੈਟਲਡ ਜੱਟ ਸਿੱਖ ਲੜਕੇ ਦਾ, ਮਲੇਰਕੋਟਲੇ ਤੋਂ ਰਿਸ਼ਤਾ ਹੈ ਜੀ, ਨਾਮ ਸਿੰਘ, 1990 ਦਾ ਜਨਮ, 5 ਫੁੱਟ 11 ਹਾਈਟ ਹੈ, ਮਾਸਟਰ ਕੀਤੀ ਹੋਈ ਹੈ ਔਰ ਕੰਮ ਕਰਦੇ ਪਏ ਜੀ ਡਿਜੀਟਲ ਮਾਰਕੀਟਿੰਗ ਦੇ ਵਿੱਚ, ਫ੍ਰੀਲੈਂਸਰ ਹੈਗੇ ਨੇ, ਠੀਕ ਹੈ ਜੀ। ਪਿਤਾ ਜੀ ਬਿਜ਼ਨਸਮੈਨ ਹੈ, ਫੈਮਿਲੀ ਬਿਜ਼ਨਸ ਹੈ ਜੀ ਇਹਨਾਂ ਦਾ ਕਮਰਸ਼ੀਅਲ, ਐਗਰੀਕਲਚਰ ਔਰ ਫਾਈਨੈਂਸ ਕੰਪਨੀ ਦਾ। ਮਾਤਾ ਜੀ ਹੋਮਮੇਕਰ ਨੇ, ਤਿੰਨ ਸਿਸਟਰਸ ਨੇ ਜੋ ਮੈਰਿਡ ਨੇ, ਏਰੀਆ ਜੀ ਮਲੇਰਕੋਟਲਾ। ਲੜਕੀ ਚਾਹੀਦੀ ਜੋ ਵਧੀਆ ਸੁਭਾਅ ਦੀ ਹੋਵੇ, ਇਹਨਾਂ ਜ਼ਰੂਰ ਸੰਪਰਕ ਕਰਨਾ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੁਧਿਆਣੇ ਤੋਂ ਸ਼ਰਮਾ ਲੜਕੇ ਦਾ, ਲੜਕਾ ਸੋਹਣਾ ਸੁਨੱਖਾ ਹੈ ਜੀ, 1996 ਦਾ ਜਨਮ, 5 ਫੁੱਟ 10 ਹਾਈਟ ਹੈ, 10ਵੀਂ ਪਾਸ ਹੈ ਜੀ ਔਰ ਪ੍ਰਾਈਵੇਟ ਨੌਕਰੀ ਕਰਦੇ ਪਏ ਹੈ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਮੈਰਿਡ ਹੈ ਜੀ, ਏਰੀਆ ਲੁਧਿਆਣਾ। ਲੜਕੀ ਚਾਹੀਦੀ ਹੈ ਵਧੀਆ ਸੁਭਾਅ ਦੀ ਹੋਵੇ, ਨੋ ਡਿਮਾਂਡ, ਨਾਲ ਪਰਿਵਾਰ ਦਾ ਨੰਬਰ ਹੈ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਵਾਹਿਗੁਰੂ ਜੀ ਰਿਸ਼ਤਾ ਜੀ ਲੜਕੇ ਦਾ, ਨਾਮ ਡੋਗਰਾ, ਕਾਸਟ ਰਾਜਪੂਤ ਨੇ, 1991 ਦਾ ਜਨਮ, 5 ਫੁੱਟ 7 ਹਾਈਟ ਹੈ, MCA ਕੀਤੀ ਹੋਈ ਹੈ ਔਰ ਸੌਫਟਵੇਅਰ ਡਿਵੈਲਪਰ ਜੌਬ ਕਰਦੇ ਪਏ ਜੀ ਮੋਹਾਲੀ ਦੇ ਵਿੱਚ। ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਇੱਕ ਭਰਾ ਛੋਟਾ। ਨਾਲ ਪਰਿਵਾਰ ਨਾਲ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਰਿਸ਼ਤੇ ਦੀ। ਔਰ ਵਾਹਿਗੁਰੂ ਜੀ, ਜਿਹੜੇ ਵੀ ਰਿਸ਼ਤੇ ਹੁੰਦੇ ਆ, ਤੁਸੀਂ ਆਪਣੀ ਦੇਖ ਪਰਖ ਵਿੱਚ ਹੀ ਕਰਨਾ, ਠੀਕ ਹੈ ਜੀ। ਸਾਡਾ ਕੰਮ ਸਿਰਫ ਐਡ ਦਾ ਹੀ ਹੈ। ਵਾਹਿਗੁਰੂ ਜੀ ਰਿਸ਼ਤਾ ਜੀ ਲੁਧਿਆਣੇ ਤੋਂ ਰਾਮਗੜ੍ਹੀਆ ਲੜਕੀ ਦਾ ਜੀ, 1995 ਦਾ ਜਨਮ ਹੈ ਔਰ 5 ਫੁੱਟ 7 ਹਾਈਟ ਹੈ ਜੀ, MSc maths ਵਿੱਚ ਕੀਤੀ, ਪ੍ਰਾਈਵੇਟ ਟੀਚਰ ਹੈ ਜੀ ਮੈਥਸ ਦੇ। ਇੱਕ ਸਿਸਟਰ ਹੈ ਵੱਡੀ ਜੋ ਮੈਰਿਡ ਹੈ, ਇੱਕ ਛੋਟਾ ਭਰਾ ਵਾ, ਏਰੀਆ ਲੁਧਿਆਣਾ। ਲੜਕਾ ਚਾਹੀਦਾ ਸੇਮ ਕਾਸਟ ਦਾ ਹੋਵੇ, ਕੈਨੇਡਾ ਔਰ ਆਸਟ੍ਰੇਲੀਆ ਵਾਲਿਆਂ ਨੂੰ ਪਹਿਲ ਹੈ, PR ਲੜਕਾ ਚਾਹੀਦਾ ਜੀ ਇਹਨਾਂ ਨੂੰ, ਠੀਕ ਹੈ। ਮੈਰਿਜ ਬਿਊਰੋ ਵਾਲੇ ਮਾਫ ਕਰਨ ਔਰ ਮਾਲਵਾ ਇਲਾਕੇ ਵਾਲਿਆਂ ਨੂੰ ਪਹਿਲ ਹੈ ਜੀ।
ਵਾਹਿਗੁਰੂ ਜੀ ਅੰਮ੍ਰਿਤਸਰ ਤੋਂ ਰਿਸ਼ਤਾ ਜੀ ਮੰਗਲੀਕ ਲੜਕੇ ਦਾ, ਕਾਸਟ ਸੁਨਿਆਰਾ ਹੈ ਜੀ, ਨਾਮ ਸਿੰਘ, 1999 ਦਾ ਜਨਮ ਹੈ ਜੀ ਔਰ ਸੁਨਿਆਰੇ ਨੇ, 5 ਫੁੱਟ 6 ਹਾਈਟ ਹੈ, 10ਵੀਂ ਪਾਸ ਨੇ, ਫੋਟੋਗ੍ਰਾਫਰ ਹੈ ਲੜਕਾ ਔਰ ਪਰਿਵਾਰ ਦੇ ਵਿੱਚ ਮਾਤਾ ਜੀ, ਪਿਤਾ ਜੀ, ਦੋ ਭਰਾ ਤੇ ਇੱਕ ਸਿਸਟਰ ਹੈ। ਏਰੀਆ ਜੀ ਛੇਹਰਟਾ ਅੰਮ੍ਰਿਤਸਰ। ਲੜਕੀ ਚਾਹੀਦੀ ਹੈ, ਸੇਮ ਕਾਸਟ ਵਾਲਿਆਂ ਨੂੰ ਪਹਿਲ ਹੈ ਜੀ, ਇਹਨਾਂ ਜ਼ਰੂਰ ਸੰਪਰਕ ਕਰਨਾ। ਲੜਕੀ ਮੰਗਲੀਕ ਹੋਵੇ,
ਤੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਪਰਿਵਾਰ ਵਾਲਿਆਂ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਬਿਜ਼ਨਸਮੈਨ ਲੜਕੇ ਦਾ, ਨਾਮ ਹਾਈਡ ਰੱਖਿਆ ਗਿਆ ਜੀ, ਸ਼ਾਹੀ ਨੇ ਔਰ ਹਿੰਦੂ ਖੱਤਰੀ ਨੇ, 1993 ਦਾ ਜਨਮ ਹੈ, 5 ਫੁੱਟ 8 ਹਾਈਟ ਹੈ ਜੀ, BA ਕੀਤੀ ਹੋਈ ਬੱਚੇ ਨੇ ਔਰ ITI diploma ਵੀ ਕੀਤਾ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇਲੈਕਟ੍ਰਿਕ ਐਂਡ ਮਕੈਨੀਕਲ ਵਰਕਸ਼ਾਪ ਹੈ ਜੀ। ਔਰ ਪਿਤਾ ਜੀ ਨਹੀਂ ਹਨ, ਮਾਤਾ ਜੀ ਹੋਮਮੇਕਰ, ਇੱਕ ਭੈਣ ਤੇ ਇੱਕ ਭਰਾ, ਦੋਨੋਂ ਜੌਬ ਕਰਦੇ, ਅਰਨਿੰਗ ਕਰਦੇ, ਠੀਕ ਹੈ ਜੀ। ਏਰੀਆ ਜੀ ਮੰਡੀ ਗੋਬਿੰਦਗੜ੍ਹ। ਔਰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਇਹਨਾਂ ਨੂੰ, ਠੀਕ ਹੈ ਜੀ। ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਨਾਲ ਰਿਸ਼ਤੇ ਦੀ। ਵਾਹਿਗੁਰੂ ਜੀ ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ, ਤਰਨ ਤਾਰਨ ਤੋਂ ਹੈ ਜੀ। ਨਾਮ ਸਿੰਘ, ਡਿਵੋਰਸ ਹੋਇਆ ਜੀ ਇਹਨਾਂ ਦਾ, ਪਰ ਕੋਈ ਬੇਬੀ ਨਹੀਂ ਹੈਗਾ ਇਹਨਾਂ ਦਾ, ਠੀਕ ਹੈ ਜੀ। ਰਾਮਗੜ੍ਹੀਆ ਸੋਖੀ ਨੇ ਔਰ 1984 ਦਾ ਜਨਮ, 6 ਫੁੱਟ ਹਾਈਟ ਹੈ ਜੀ, ਡੀ ਫਾਰਮੇਸੀ ਕੀਤੀ ਹੋਈ ਹੈ ਔਰ ਕੰਮ ਕਰਦੇ ਪਏ ਹਸਪੀਟਲ ਵਿੱਚ ਔਨ ਕੰਟਰੈਕਟ ਫਾਰਮਾਸਿਸਟ, ਠੀਕ ਹੈ ਜੀ, ਉਹਨਾਂ ਦੀ ਨੌਕਰੀ ਕਰਦੇ ਪਏ। ਪੇਰੈਂਟਸ ਦੋਵੇਂ ਨਹੀਂ ਹੈਗੇ ਔਰ ਦੋ ਭੈਣਾਂ ਨੇ ਜੋ ਮੈਰਿਡ ਹੈ ਜੀ, ਏਰੀਆ ਤਰਨ ਤਾਰਨ। ਲੜਕੀ ਚਾਹੀਦੀ ਹੈ ਵਿਡੋ ਹੋਏ ਚਾਹੇ ਡਿਵੋਰਸਡ ਹੋਏ, ਪਰ ਬਿਨਾਂ ਬੱਚੇ ਤੋਂ ਹੋਵੇ ਔਰ ਖਾਨਦਾਨੀ ਲੜਕੀ ਹੋਵੇ। ਤੁਸੀਂ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਰਾਮਗੜ੍ਹੀਆ ਲੜਕੇ ਦਾ, ਇਕੱਲੇ ਰਹਿੰਦੇ ਨੇ, ਨਾ ਮਾਤਾ ਜੀ ਹੈ ਨਾ ਪਿਤਾ ਜੀ, ਠੀਕ ਹੈ ਜੀ। ਔਰ ਅੰਮ੍ਰਿਤਸਰ ਦੇ ਰਹਿਣ ਵਾਲੇ, ਨਾਮ ਸਿੰਘ, 1996 ਦਾ ਜਨਮ, 5 ਫੁੱਟ 3 ਹਾਈਟ ਹੈ ਜੀ, ਅੰਮ੍ਰਿਤਸਰ ਦੇ ਰਹਿਣ ਵਾਲੇ ਹੈ। ਆਪਣੀ ਬੈਟਰੀ ਰਿਕਸ਼ਾ ਜੀ ਲੜਕਾ ਚਲਾਉਂਦਾ ਵਾ ਔਰ ਵਧੀਆ ਆਮਦਨ ਹੈ ਜੀ। ਦੋ ਭੈਣਾਂ, ਦੋਨੋਂ ਮੈਰਿਡ, ਇੱਕ ਭਰਾ ਉਹ ਵੀ ਮੈਰਿਡ ਹੈ, ਆਪਣਾ ਘਰ ਹੈ। ਔਰ ਲੜਕੀ ਚਾਹੀਦੀ ਹੈ ਜੋ ਵਧੀਆ ਸੁਭਾਅ ਦੀ ਹੋਵੇ ਔਰ ਇਹਨਾਂ ਜ਼ਰੂਰ ਸੰਪਰਕ ਕਰਨਾ ਜੀ, ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ ਇਹਨਾਂ ਦੇ ਨਾਲ। ਵਾਹਿਗੁਰੂ ਜੀ ਰਿਸ਼ਤਾ ਜੀ ਸਿੰਗਲ ਡਾਟਰ ਦਾ, ਨਿਊਜ਼ੀਲੈਂਡ PR ਨੇ, ਨਾ ਭੈਣ ਹੈ ਨਾ ਭਰਾ, ਠੀਕ ਹੈ ਜੀ। ਨਾਮ ਹਾਈਡ ਰੱਖਿਆ ਗਿਆ ਜੀ, 1988 ਦਾ ਜਨਮ, 5 ਫੁੱਟ 3 ਹਾਈਟ ਹੈ, ਕਾਸਟ SC ਹੈ ਜੀ। ਪੜ੍ਹਾਈ ਇਹਨਾਂ ਨੇ BSc nursing ਕੀਤੀ ਹੋਈ ਹੈ ਔਰ ਵਰਕ ਕਰਦੇ ਪਏ ਜੀ ਨਿਊਜ਼ੀਲੈਂਡ ਦੇ ਵਿੱਚ ਹੈਲਥ ਕੇਅਰ। ਔਰ ਮਾਤਾ ਜੀ ਪਿਤਾ ਜੀ ਦੋਵੇਂ ਰਿਟਾਇਰਡ ਨੇ, ਸਿੰਗਲ ਡਾਟਰ ਹੈ। ਲੜਕਾ ਚਾਹੀਦਾ ਜੋ ਨਿਊਜ਼ੀਲੈਂਡ ਜਾਂ ਫਿਰ ਆਸਟ੍ਰੇਲੀਆ ਤੋਂ ਹੋਵੇ ਨਾ, ਜ਼ਰੂਰ ਸੰਪਰਕ ਕਰਨਾ ਜੀ। ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ।